ਨਮਸਕਾਰ ਵੀਰ ਜੀ, ਆਪਣੇ YouTube channel ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹ ਪਹਿਲਾ ਸੂਆ ਸੂਣ ਵਾਲੀ ਹੈ। ਬਹੁਤ ਚੰਗੇ ਕੱਦ ਕਾਠ ਦੀ, ਬਹੁਤ ਚੰਗੇ ਢਾਂਚੇ ਦੀ, ਹਰ ਪੱਖ ਤੋਂ ਝੋਟੀ ਚੰਗੀ ਹੈ। ਇੱਕ ਅੱਧਾ ਦਿਨ ਸੂਣ ਦਾ ਲਊਗੀ। ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਹੈ। ਜੇ ਦੁੱਧ ਦੀ ਗੱਲਬਾਤ ਕਰਕੇ, ਪਹਿਲੇ ਸੂਏ ਝੋਟੀ ਨੇ ਤੇਰਾਂ ਚੌਦਾਂ ਕਿਲੋ ਦੁੱਧ ਪਾ ਦੇਣਾ। ਇੰਨੀ ਚੰਗੀ ਝੋਟੀ ਹੈ। ਲੇਵਾ ਲੂਆ ਬਹੁਤ ਚੰਗਾ ਝੋਟੀ ਦੇ, ਬਰੀਕੀਆਂ ਬਹੁਤ, ਜਮਾ ਬਰੀਕ ਚਮੜੀ ਦੀ ਹੈਗੀ ਆ। ਨਿੱਕਾ ਨਿੱਕਾ ਸਿੰਗ ਹੈ, ਕੱਟੀ ਹੈ ਹਜੇ ਪਹਿਲਾ ਸੂਆ। ਥਣ ਲੇਵਾ ਹਵਾਨਾ ਤੁਸੀਂ ਬਹੁਤ ਜ਼ਿਆਦਾ ਚੰਗਾ ਹੈ, ਗੈਪ ਫੁੱਲ ਹੈ, ਥਣ ਵਧੀਆ ਚੁੰਝ ਵਾਲਾ ਲੱਗਿਆ ਹੋਇਆ। ਇੱਕ ਪਹਿਲਣ ਝੋਟੀ ਦਾ ਇੰਨਾ ਲਿਬਾਸ ਵੇਖਿਆ ਨਹੀਂ ਕਦੇ। ਬਹੁਤ ਚੰਗੇ ਲਿਬਾਸ ਦੀ ਝੋਟੀ ਹੈ, ਸਾਫ ਸੁਥਰੀ ਹੈ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ ਤਾਂ ਸੰਪਰਕ ਕਰ ਸਕਦਾ। ਪਿੰਡ ਕੰਗਣ ਖੇੜਾ, ਤਹਿਸੀਲ ਮਲੋਟ। ਤੁਹਾਨੂੰ ਤੋਰ ਫੇਰ ਕੇ ਵੀ ਝੋਟੀ ਦਿਖਾ ਦਿੰਦੇ ਆ, ਖੋਲ ਕੇ ਤੋਰ ਕੇ ਤੁਹਾਨੂੰ ਝੋਟੀ ਦਿਖਾ। ਸੀਲ ਠੰਡੀ ਬਹੁਤ ਹੈ, ਜਿੰਨੀ ਕਹਿ ਦੇ ਓਨੀ ਸੀਲ ਠੰਡੀ ਹੈ। ਤੋਰ ਕੇ ਤੁਹਾਨੂੰ ਝੋਟੀ ਦਿਖਾ ਦਿੰਦੇ ਆ ਜੀ, ਤੋਰ ਫੇਰ ਕੇ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਬਹੁਤ ਜ਼ਿਆਦਾ ਆਰਡਰ ਦੀ ਚੰਗੀ ਝੋਟੀ ਹੈ, ਜਿੰਨੀ ਤਾਰੀਫ ਕਰੇ ਓਨੀ ਥੋੜੀ ਹੈ ਝੋਟੀ ਦੀ। ਬਹੁਤ ਚੰਗੀ ਬਰੀਡ ਦੀ ਝੋਟੀ ਹੈ। ਮੁੱਲ ਇਹਦਾ ਦੇਣ ਲੈਣ ਵਾਲਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਆਪਾਂ ਇਹ ਝੋਟੀ ਦੇਣੀ ਹੈ। ਫੁੱਲ ਕੱਦ ਦੀ ਹੈ, ਹਰ ਪੱਖ ਤੋਂ ਝੋਟੀ ਚੰਗੀ, ਨਿੱਕਾ ਨਿੱਕਾ ਸਿੰਗ ਹੈ, ਸਾਰੀ ਦੀ ਸਾਰੀ ਜੈਡ ਬਲੈਕ ਹੈ। ਥੋੜੇ ਬਹੁਤੇ ਪੂਛ 'ਚ ਵਾਲ ਹੈਗੇ ਆ। ਉਹ ਸਾਰੇ ਪੱਖ ਤੋਂ ਚੰਗੀ ਝੋਟੀ ਹੈ, ਜਿੰਨੀ ਵੀ ਕਹਦੇ ਆਪਾਂ ਉਨੀ ਕਹਿ ਚੰਗੀ ਕਹਿ ਸਕਦੇ ਹਾਂ। ਕੱਦ ਵੀ ਪੂਰਾ, ਛੋਟੀ ਝੋਟੀ ਨਹੀਂ, ਦਰਮਿਆਨੇ ਕੱਦ ਦੀ ਨਹੀਂ, ਰੰਗਬਾਜ਼ ਝੋਟੀ ਹੈ। ਚੰਗੀ ਲੱਗੀ ਵੀਡੀਓ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ।